ਇੱਕ ਰਾਜਾ ਸੀ ਉਹਨੇ ਆਪਣੀ ਹੱਥ ਦੇ ਵਿੱਚ ਕਿਰਪਾਨ ਫੜੀ ਉਹਦੀ ਧਾਰ ਚੈੱਕ ਕਰਨ ਲੱਗਾ ਵੀ ਇਹਦੀ ਧਾਰ ਕਿੰਨੀ ਕੁ ਐ ਜਿਸ ਵਕਤ ਉਹਨੇ ਆਪਣੀਆਂ ਉਂਗਲਾਂ ਟੱਚ ਕੀਤੀਆਂ ਤੇ ਕੁਦਰਤੀ ਧਾਰ ਜਿਆਦਾ ਤੇਜ਼ ਹੋਣ ਕਰਕੇ ਉਂਗਲ ਤੇ ਕੱਟ ਲੱਗ ਗਿਆ ਉਂਗਲ ਕੱਟੀ ਗਈ ਖੂਨ ਨਿਕਲਿਆ ਲੱਗੇ ਵਜ਼ੀਰ ਖੜਾ ਸੀ ਰਾਜਾ ਥੋੜਾ ਪਰੇਸ਼ਾਨ ਹੋਇਆ ਤੇ ਵਜ਼ੀਰ ਪੁੱਛਦਾ ਰਾਜਨ ਕੀ ਹੋਇਆ ਕਹਿੰਦਾ ਵੀ ਕਿਰਪਾਨ ਲੱਗੇ ਉਂਗਲ ਕੱਟੀ ਗਈ ਉਹ ਕਹਿੰਦਾ ਕੋਈ ਗੱਲ ਨਹੀਂ ਰੱਬ ਠੀਕ ਹੀ ਕਰਦਾ ਉਹ ਕਹਿੰਦਾ ਰੱਬ ਠੀਕ ਕਰਦਾ ਕਿ ਨਹੀਂ ਕਰਦਾ ਉਹ ਤੇ ਬਾਅਦ ਵਿੱਚ ਵੇਖਾਂਗੇ ਪਰ ਪਹਿਲਾਂ ਤੇ ਮੈਂ ਜੋ ਤੇਰੇ ਨਾਲ ਕਰਾਂਗਾ ਤੂੰ ਵੇਖ ਹੁਣ ਵੇਖੋ ਨਾ ਸਾਡੇ ਕੋਈ ਸੱਟ ਲੱਗ ਜੇ ਤੇ ਕੋਈ ਦੂਸਰਾ ਬੰਦਾ ਆਖੇ ਚੰਗਾ ਹੋਇਆ ਰੱਬ ਨੇ ਠੀਕ ਹੀ ਕੀਤਾ ਤੇ ਸੁਭਾਵਕ ਗੁੱਸਾ ਤੇ ਆਏਗਾ ਨਾ ਤੇ ਉਹ ਤੇ ਫਿਰ ਰਾਜਾ ਸੀ ਉਹ ਆਂਦਾ ਵੀ ਇਹਨੂੰ ਵਜ਼ੀਰ ਨੂੰ ਫੜੋ ਇਹਨੂੰ ਕੈਦਖਾਨੇ ਵਿੱਚ ਪਾ ਦਿਓ ਜੇਲ੍ਹ ਵਿੱਚ ਸੁੱਟ ਦਿਓ ਮੈਨੂੰ ਕਹਿ ਰਿਹਾ ਵੀ ਰੱਬ ਚੰਗਾ ਕਰਦਾ ਮੇਰੀ ਉਂਗਲ ਕੱਟੀ ਗਈ ਇਹਦੇ ਵਿੱਚ ਮੇਰਾ ਕੀ ਭਲਾ ਹੋਇਆ ਭਲਾ ਜੇਲ੍ਹ ਵਿੱਚ ਪਾ ਦਿੱਤਾ ਗਿਆ ਰਾਜਾ ਕੁਝ ਦਿਨ ਬਾਅਦ ਸ਼ਿਕਾਰ ਖੇਡਣ ਜਾਂਦਾ ਨਾਲ ਹੋਰ ਉਹਦੇ ਸਾਥੀ ਨੇ ਜੰਗਲ ਦੇ ਵਿੱਚ ਸ਼ਿਕਾਰ ਕਰਦੇ ਆ ਰਾਜਾ ਵੱਖਰਾ ਹੋ ਗਿਆ ਜਿਹੜੇ ਬਾਕੀ ਸਾਥੀ ਸੀ ਉਹ ਵੱਖਰੇ ਹੋ ਗਏ ਰਾਜਾ ਇਕੱਲਾ ਰਹਿ ਗਿਆ ਅੱਗੇ ਕਿਦਰਿਆਦੀ ਮਾਨਵਾਂ ਨੇ ਘੇਰ ਲਿਆ ਕੱਲੇ ਨੂੰ ਵੇਖ ਕੇ ਰਾਜੇ ਨੂੰ ਕਹਿਣ ਲੱਗੇ ਅਸੀਂ ਤੇ ਇਹਦੀ ਬਲੀ ਦੇਣੀ ਹੈ ਫੜ ਲਿਆ ਉਹਨੂੰ ਸਾਰਿਆਂ ਨੇ ਘੇਰ ਕੇ ਤਿਆਰੀ ਕਰ ਲਈ ਗਈ ਬਲੀ ਦੇਣ ਦੀ ਪਰ ਜਦੋਂ ਗੌਰ ਨਾਲ ਵੇਖਿਆ ਕਹਿੰਦੇ ਤੇ ਉਂਗਲ ਕੱਟੀ ਹੋਈ ਹੈ ਔਰ ਖੰਡਿਤ ਸਰੀਰ ਦੀ ਕਹਿੰਦੇ ਬਲੀ ਨਹੀਂ ਦਿੱਤੀ ਜਾਂਦੀ ਉਹਨਾਂ ਦੇ ਮੁਤਾਬਕ ਰਾਜੇ ਨੂੰ ਛੱਡ ਦਿੱਤਾ ਉਹ ਜਿੱਥੇ ਪਰੇਸ਼ਾਨ ਸੀ ਉੱਥੇ ਖੁਸ਼ ਵੀ ਹੋਇਆ ਕਹਿੰਦਾ ਵੀ ਗੱਲ ਤੇ ਠੀਕ ਐ ਛੇਤੀ ਦੇਣੀ ਆਪਣੇ ਮਹਿਲ ਵਿੱਚ ਪਹੁੰਚਿਆ ਜੰਗਲ ਵਿੱਚੋਂ ਨਿਕਲ ਕੇ ਤੇ ਜਲਦੀ ਜਲਦੀ ਸਿੱਧਾ ਉੱਥੇ ਗਿਆ ਜਿੱਥੇ ਵਜ਼ੀਰ ਨੂੰ ਕੈਦ ਕੀਤਾ ਸੀ ਜੇਲ੍ਹ ਵਿੱਚ ਕਹਿੰਦਾ ਇਹਨੂੰ ਛੇਤੀ ਬਾਹਰ ਕੱਢੋ ਉਹਦੇ ਪੈਰ ਫੜ ਲਏ ਕਹਿੰਦਾ ਭਲਿਆ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਮੈਂ ਤੈਨੂੰ ਜੇਲ੍ਹ ਵਿੱਚ ਪਾ ਦਿੱਤਾ ਉਹ ਕਹਿੰਦਾ ਨਹੀਂ ਨਹੀਂ ਰਾਜਨ ਕੁਝ ਮਾੜਾ ਥੋੜਾ ਹੁੰਦਾ ਤੁਸੀਂ ਜੇਲ੍ਹ ਵਿੱਚ ਸੁੱਟਿਆ ਇਹਦੇ ਵਿੱਚ ਵੀ ਤੇ ਚੰਗਾ ਹੀ ਹੋਇਆ ਉਹ ਕਹਿੰਦਾ ਪਹਿਲਾਂ ਤੁਸੀਂ ਦੱਸੋ ਰਾਜਨ ਵੀ ਚੰਗਾ ਕਿਵੇਂ ਹੋਇਆ ਕਹਿੰਦਾ ਅੱਜ ਮੈਨੂੰ ਆਦੀ ਮਾਰਵਾ ਨੇ ਫੜ ਲਿਆ ਮੇਰੀ ਬਲੀ ਦੇਣ ਲੱਗੇ ਸੀ ਉਂਗਲ ਕੱਟੀ ਹੋਣ ਕਰਕੇ ਅੱਜ ਮੇਰੀ ਧੌਣ ਕੱਟਣ ਤੋਂ ਬਚ ਗਈ ਨਹੀਂ ਤੇ ਅੱਜ ਧੌਣ ਕੱਟੀ ਜਾਣੀ ਸੀ ਪਰ ਉਹ ਕਹਿੰਦਾ ਵੀ ਮੈਂ ਤੈਨੂੰ ਜੇਲ੍ਹ ਵਿੱਚ ਪਾਇਆ ਮੇਰੀ ਗਲਤੀ ਹੈ ਮੈਂ ਤੇਰੇ ਨਾਲ ਧੱਕਾ ਕੀਤਾ ਉਹ ਕਹਿੰਦਾ ਨਹੀਂ ਨਹੀਂ ਜੇ ਮੈਂ ਜੇਲ੍ਹ ਵਿੱਚ ਪਿਆ ਤੇ ਇਹਦੇ ਵਿੱਚ ਵੀ ਭਲਾ ਹੀ ਹੈ ਇਹ ਗਲਤ ਕਿਵੇਂ ਹੋ ਸਕਦਾ ਹੈ ਉਹ ਕਹਿੰਦਾ ਵੀ ਮੇਰੀ ਉਂਗਲ ਕੱਟੀ ਗਈ ਮੇਰਾ ਭਲਾ ਸੀ ਇਹ ਗੱਲ ਤੇ ਸਮਝ ਵਿੱਚ ਆ ਗਈ ਪਰ ਤੈਨੂੰ ਜੇਲ੍ਹ ਵਿੱਚ ਛੁੱਟਿਆ ਇਹਦੇ ਵਿੱਚ ਤੇਰਾ ਕਾਹਦਾ ਭਲਾ ਹੋਇਆ ਕਹਿੰਦਾ ਰਾਜਨ ਧਿਆਨ ਨਾਲ ਸੋਚ ਥੋੜਾ ਦਿਮਾਗ ਤੇ ਜ਼ੋਰ ਦੇ ਕੇ ਵੇਖ ਕਿਉਂਕਿ ਤੁਸੀਂ ਹੋ ਰਾਜਾ ਤੇ ਮੈਂ ਹਾਂ ਤੁਹਾਡਾ ਵਜ਼ੀਰ ਤੇ ਮੈਂ ਤੇ ਹਮੇਸ਼ਾ ਤੁਹਾਡੇ ਨਾਲ ਰਹਿਣਾ ਤੇ ਜੇ ਤੁਸੀਂ ਮੈਨੂੰ ਜੇਲ੍ਹ ਵਿੱਚ ਨਾ ਪਾਉਂਦੇ ਤੇ ਭਲਾ ਮੈਂ ਤੁਹਾਡੇ ਤੋਂ ਵੱਖਰਾ ਹੋਣਾ ਸੀ ਮੈਂ ਵੀ ਤੇ ਤੁਹਾਡੇ ਨਾਲ ਸ਼ਿਕਾਰ ਖੇਡਣ ਜਾਣਾ ਸੀ ਨਾ ਤੇ ਮੈਂ ਤੇ ਤੁਹਾਡੇ ਨਾਲ ਨਾਲ ਰਹਿਣਾ ਸੀ ਤੁਹਾਡੀ ਉਂਗਲ ਕੱਟੀ ਹੋਣ ਕਰਕੇ ਤੁਸੀਂ ਤੇ ਬਚ ਜਾਣਾ ਸੀ ਪਰ ਮੈਂ ਨਹੀਂ ਸੀ ਬਚਣਾ ਅੱਜ ਅੱਜ ਮੇਰੀ ਧੌਣ ਕੱਟੀ ਜਾਣੀ ਸੀ ਤੁਸੀਂ ਮੈਨੂੰ ਜੇਲ੍ਹ ਵਿੱਚ ਪਾ ਦਿੱਤਾ ਤੇ ਮੇਰੀ ਜਾਨ ਬਚ ਗਈ ਕਹਿਣ ਤੋਂ ਭਾਵ ਹੈ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ